ਦੇਖੋ, ਸਰਕਾਰ ਜਦੋਂ ਦੀ ਬਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦੇ ਕੰਮ ਦੇਖ ਕੇ ਪਿੰਡਾਂ 'ਚ ਤੁਸੀਂ ਆਮ ਤੌਰ ਤੇ ਦੇਖਦੇ ਹੀ ਹੋ ਕਿ ਸੰਗਤਾਂ ਜਿਹੜੀਆਂ ਆਮ ਆਦਮੀ ਪਾਰਟੀ ਨਾਲ ਜੁੜ ਰਹੀਆਂ। ਸੋ ਇਸੇ ਲੜੀ ਦੇ ਵਿੱਚ ਅੱਜ ਪਿੰਡ ਡੌਲੇ ਅਸੀਂ ਆਏ ਹਾਂ ਤੇ ਤਕਰੀਬਨ 25 ਕੁ ਪਰਿਵਾਰ ਜਿਹੜੇ ਨੇ, ਉਹ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਨੇ। ਸੋ ਮੈਂ ਮੇਰੇ ਵੀਰ ਸਾਬਕਾ ਸਰਪੰਚ ਨੇ, ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਵੱਡਾ ਕੀਤਾ। ਸੋ ਅਸੀਂ ਯਕੀਨ ਵੀ ਦਿਵਾਉਂਦੇ ਹਾਂ ਕਿ ਤੁਹਾਨੂੰ ਜਿਹੜਾ ਇੱਕ ਬੜਾ ਚੰਗਾ ਸ਼ਾਸਨ ਮਿਲੂਗਾ, ਤੁਹਾਡੇ ਜਿਹੜੇ ਕੰਮ ਹੋਣਗੇ, ਡਿਵੈਲਪਮੈਂਟ ਦੇ ਕੰਮਾਂ ਵੱਲ ਧਿਆਨ ਦਿੱਤਾ ਜਾਊਗਾ। ਸੋ ਕਿਸੇ ਕਿਸਮ ਦੀ ਵੀ ਜਿਹੜੀ ਇਹ ਦਿੱਕਤ ਹੈ, ਉਹ ਨਹੀਂ ਆਉਣ ਦਿੱਤੀ ਜਾਊਗੀ। ਸੋ ਮੈਂ ਇਹਨਾਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਇਹ ਕੀ ਕਾਰਨ?
ਦੇਖੋ ਜੀ, ਇਹਨਾਂ ਦੇ ਕੰਮਕਾਰ ਦੇਖ ਕੇ ਹੀ ਮਤਲਬ ਸਾਰੇ ਇੰਨੇ ਪ੍ਰਭਾਵਿਤ ਹੋ ਗਏ ਕਿ ਮਤਲਬ ਸਭ ਨਾਲ ਜੁੜਨਾ ਚਾਹੁੰਦੇ ਤੇ ਸਾਰੇ ਨਾਲ ਜੁੜੇ। ਪਹਿਲੋਂ ਜੀ ਆਪਣੇ ਅਕਾਲੀ ਪਾਰਟੀ ਨਾਲ ਸੰਬੰਧ ਸੀਗੇ।
ਕਿੰਨੇ ਪਰਿਵਾਰ ਨਾਲ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੁਸੀਂ?
ਅਸੀਂ ਤਾਂ ਅੱਜ 25 ਕੁ ਪਰਿਵਾਰ ਹੈਗੇ ਆ ਜੀ ਜਿਹੜੇ ਇਕੱਠੇ ਹੋਏ।
ਕੀ ਆਸ਼ਵਾਸਨ ਦਵਾਉਂਦੇ ਹੋ ਲੋਕ ਸਭਾ ਚੁਣਾਵ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ?
ਅਸੀਂ ਤਾਂ ਮਹਾਰਾਜ ਦੇ ਮੂਹਰੇ ਇਹੋ ਅਰਦਾਸ ਕਰਦੇ, ਸੱਚੇ ਪਾਤਸ਼ਾਹ ਵੀ ਇੱਦਾਂ ਹੀ ਕਾਮਯਾਬੀਆਂ ਬਖਸ਼ੇ ਤੇ ਇੱਦਾਂ ਹੀ ਨਾਲ ਜੁੜਦੇ ਰਹਿਣ ਸੱਜਣ ਤੇ। ਚਲੋ ਠੀਕ ਹੈ ਜੀ, ਹਾਂਜੀ।